ਅਕਾਲੀ ਦਲ ਅੰਮ੍ਰਿਤਸਰ ਦੇ ਦਲ ਖਾਲਸਾ ਵੱਲੋਂ ਅਸੀਂ ਅੱਜ ਕਾਲਾ ਦਿਵਸ ਮਨਾਉਣ ਵਾਸਤੇ ਰੋਸ ਮਾਰਚ ਕੱਢਣ ਜਾ ਰਹੇ ਹਾਂ। ਦੇਖੋ ਸੰਗਤ ਜੀ, ਪਟਿਆਲਾ ਵਿਖੇ ਪਹੁੰਚੇ ਹਾਂ ਬਵਿੰਦਰ ਸਿੰਘ ਸਿਉੜਾ ਜੀ ਦੀ ਪ੍ਰਧਾਨ ਜ਼ਿਲ੍ਹਾ ਪੁਲਿਸ ਦੀ ਅਗਵਾਈ ਵਿੱਚ ਤੇ ਜਥੇਦਾਰ ਮਨਜੀਤ ਸਿੰਘ ਗੜ੍ਹੀ ਤਰਖਾਣਾ, ਨਛੱਤਰ ਸਿੰਘ ਮਾਛੀਵਾੜਾ ਤੇ ਜਨਰਲ ਆਪਣੇ ਜਗਤਾਰ ਸਿੰਘ ਸਰਕਲ ਪ੍ਰਧਾਨ ਜੀ ਸਮਰਾਲੇ ਤੋਂ ਪਹੁੰਚੇ ਨੇ, ਜਤਿੰਦਰ ਸਿੰਘ ਹਲਕਾ ਸਮਰਾਲਾ ਬਿਧੀਪੁਰ ਉਹ ਪਹੁੰਚੇ ਨੇ, Parminder Singh ਖਾਲਸਾ ਪ੍ਰੈਸ ਸਕੱਤਰ ਜੀ ਆਪਣੇ ਚੈਨਲ ਰਾਹੀਂ ਆਪ ਸਾਰੀ ਸੰਗਤ ਨੂੰ ਦਿਖਾਣਾ ਚਾਹ ਰਹੇ ਨੇ। ਦੇਖੋ ਜੀ, ਸੰਗਤ ਪਹੁੰਚੀ ਆ ਵੱਧ ਤੋਂ ਵੱਧ। ਤੁਸੀਂ ਦੇਖ ਰਹੇ ਹੋ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੇ ਦਲ ਖਾਲਸਾ ਵੱਲੋਂ ਮਨਾਇਆ ਜਾ ਰਿਹਾ ਹੈ। 15 ਅਗਸਤ ਦਾ ਕਾਲਾ ਦਿਵਸ ਮਨਾਇਆ ਜਾ ਰਿਹਾ ਹੈ। ਸਾਡੀ ਕੋਈ ਆਜ਼ਾਦੀ ਨਹੀਂ, ਅਸੀਂ ਗੁਲਾਮ ਆ। ਸਿੱਖ ਕੌਮ ਗੁਲਾਮੀ ਦਾ ਅਹਿਸਾਸ ਕਰ ਰਹੀ ਆ ਇਸ ਟਾਈਮ ਤੇ ਅਸੀਂ ਚਾਹੁੰਦੇ ਆ ਕਿ ਖਾਲਿਸਤਾਨ ਬਣੇ। ਇਸ ਕਰਕੇ ਅਸੀਂ ਅੱਜ ਖਾਲਿਸਤਾਨ ਦੇ ਲਈ ਰੋਸ ਮਾਰਚ ਕੱਢ ਰਹੇ ਹਾਂ ਤੇ ਤੁਸੀਂ ਦੇਖੋ ਸੰਗਤ ਜੀ।
ਬਣ ਕੇ ਰਹੇਗਾ ਖਾਲਿਸਤਾਨ। ਜਿੰਦਾਬਾਦ, ਜਿੰਦਾਬਾਦ। ਖਾਲਿਸਤਾਨ, ਖਾਲਿਸਤਾਨ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪਣਾ ਅੱਜ 14 ਅਗਸਤ ਹੈ ਤੇ ਤੁਸੀਂ ਇਸ ਰੋਸ ਮਾਰਚ ਬਾਰੇ ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਗੁਲਾਮ ਮਾਰਚ ਆ ਜੀ। ਅਸੀਂ ਇਹ ਮੁਲਕ ਦੇ ਵਿੱਚ ਕਿੰਨੇ ਸਾਲ ਹੋ ਗਏ ਸਾਨੂੰ ਲੜਦਿਆਂ ਨੂੰ, ਸਾਨੂੰ ਜੰਗਾਂ ਲੜਦਿਆਂ ਨੂੰ। ਸਾਡੀ 2% ਆਬਾਦੀ ਆ। ਅਸੀਂ ਜਿੰਨੀਆਂ ਭਾਰਤ ਦੀਆਂ ਜੰਗਾਂ ਲੜੀਆਂ, ਚੀਨ ਨਾਲ, ਪਾਕਿਸਤਾਨ ਨਾਲ, ਅਸੀਂ 65% ਉਹਨਾਂ ਦੇ ਵਿੱਚ ਆਜ਼ਾਦੀਆਂ ਦਿੱਤੀਆਂ। ਪਰ ਆਹ ਸਾਨੂੰ ਜਦ ਕੋਈ ਗੱਲਬਾਤ ਹੁੰਦੀ ਆ, ਸਾਨੂੰ ਠੂਠਾ ਦਿਖਾਉਂਦੀਆਂ ਜਿਹੜੀਆਂ ਵੀ ਸਰਕਾਰਾਂ ਆਉਂਦੀਆਂ।
ਤੁਸੀਂ ਦੇਖ ਰਹੇ ਹੋ ਜੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਚੈਨਲ ਵੱਲੋਂ, Parminder Singh ਖਾਲਸਾ ਪ੍ਰੈਸ ਸਕੱਤਰ ਮਾਛੀਵਾੜਾ ਦੇ ਚੈਨਲ ਰਾਹੀਂ ਕਰ ਰਹੇ ਹਾਂ ਆਪ ਜੀ ਨੂੰ। ਦੇਖ ਲਓ, ਰੋਸ ਮਾਰਚ ਕੱਢਿਆ ਜਾ ਰਿਹਾ ਹੈ, ਕਾਲਾ ਦਿਵਸ ਮਨਾਇਆ ਜਾ ਰਿਹਾ ਹੈ ਸਾਡੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਲ ਖਾਲਸਾ ਵੱਲੋਂ। ਤੁਸੀਂ ਦੇਖ ਰਹੇ ਹੋ।
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਅੱਜ ਤੁਸੀਂ ਉਰੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ?
ਅਸੀਂ ਇਹ ਕਹਿੰਦੇ ਆ ਵੀ 14 ਅਗਸਤ 1947 ਨੂੰ ਸਾਡੇ ਨਾਲ ਵਿਸ਼ਵਾਸਘਾਤ ਹੋਇਆ ਵੀ ਅਸੀਂ ਇੱਕ ਗੋਰਿਆਂ ਅੰਗਰੇਜ਼ਾਂ ਤੋਂ ਆਜ਼ਾਦ ਹੋ ਕੇ ਕਾਲੇ ਅੰਗਰੇਜ਼ਾਂ ਦੇ ਵੱਸ ਪੈ ਗਏ ਆ। ਜਿਹੜੀ ਇਹ ਕੌਮ ਹੈ ਤੇ ਅਸੀਂ ਗੁਲਾਮ ਆ, ਸਾਨੂੰ ਕਹਿੰਦਿਆਂ ਨੂੰ ਵੀ ਸ਼ਰਮ ਆਉਂਦੀ ਆ ਵੀ ਗੋਹਾ ਖਾਂਦੀ ਆ, ਮੂਤ ਪੀਂਦੀ ਆ। ਬਹੁਤ ਹੁਣ ਹੰਭਲਾ ਮਾਰਨਾ।
ਬਾਬਾ ਜੀ, ਕੁਛ ਸਿੰਘ ਆਪਣੇ ਕਹਿੰਦੇ ਨੇ ਕਿ ਆਪਾਂ ਆਜ਼ਾਦ ਆ, ਵੀ ਤੁਸੀਂ ਖਾਲਸਾ ਮੰਗਦੇ ਹੋ।
ਕੋਈ ਆਜ਼ਾਦ ਨਹੀਂ ਹੈ ਇੱਥੇ। ਇਸ ਸਟੇਟ ਦੇ ਵਿੱਚ ਸਿੱਖਾਂ ਲਈ ਕੁਝ ਹੋਰ ਹੈ, ਅੰਗਰੇਜ਼ ਆਪਣੇ ਹਿੰਦੂਆਂ ਲਈ ਹੋਰ ਹੈ। ਇਹਦਾ ਪ੍ਰਤੱਖ ਸਬੂਤ ਹੈ ਵੀ ਇੱਕ ਬਲਾਤਕਾਰੀ ਤੇ ਕਾਤਲ ਬਾਬਾ ਇਹਨਾਂ ਦਾ, ਸਰਕਾਰੀ ਬਾਬਾ ਰਾਮ ਰਹੀਮ, ਉਹ ਹੁਣ ਤੱਕ 14 ਵਾਰ ਪਰੋਲ ਤੇ ਆ ਚੁੱਕਿਆ ਹੈ। ਸਾਡੇ ਬੰਦਿਆਂ ਨੂੰ 30-30 ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ, ਅੱਜ ਤੱਕ ਇੱਕ ਦਿਨ ਦੀ ਪਰੋਲ ਨਹੀਂ ਦਿੱਤੀ ਕਿਸੇ ਸਿੰਘ ਨੂੰ।
ਜੀ।
ਜਿਹਨਾਂ ਨੇ ਕੁਰਬਾਨੀਆਂ ਕੀਤੀਆਂ ਨੇ, ਉਹ ਜੇਲ੍ਹਾਂ 'ਚ ਨੇ, ਜਿਹੜੇ ਬਲਾਤਕਾਰੀ ਨੇ, ਉਹਨਾਂ ਨੂੰ ਬਾਹਰ ਕੱਢਦੀ ਹੈ ਸਰਕਾਰ। ਨਾਲੇ ਅਸੀਂ ਕਹਿੰਦੇ ਹਾਂ ਆਜ਼ਾਦ ਆ, ਅਸੀਂ ਕੋਈ ਆਜ਼ਾਦ ਨਹੀਂ, ਅਸੀਂ ਗੁਲਾਮ ਆ। ਅਸੀਂ ਚਾਹੁੰਦੇ ਹਾਂ
ਜਿਹੜੇ ਬਿਲਕਿਸ ਬਾਨੋ ਵਾਲੇ ਬਲਾਤਕਾਰੀਆਂ ਨੂੰ ਜੇਲ੍ਹ ਦੇ ਵਿੱਚ ਹਾਰ ਪਾ ਕੇ ਸਨਮਾਨਿਤ ਕਰਕੇ ਉਹਨਾਂ ਨੂੰ ਰਿਹਾ ਕਰਕੇ ਲੈ ਕੇ ਆਏ ਨੇ। ਹੋਰ ਅਨੇਕਾਂ ਹੀ ਇੱਦਾਂ ਦੀਆਂ ਮਿਸਾਲਾਂ ਨੇ ਜਿਹੜੇ ਹਿੰਦੂਆਂ ਦੇ ਬਲਾਤਕਾਰੀ ਇਹਨਾਂ ਦੇ ਮਹਾਂਪੁਰਸ਼ ਬਣੇ ਬੈਠੇ ਨੇ।
ਤੇ ਜਿਹੜਾ ਇਹ ਰੋਸ ਮਾਰਚ ਹੈ, ਇਹਦੇ ਨਾਲ ਲੱਗਦਾ ਕਿ ਤੁਹਾਨੂੰ ਸਰਕਾਰਾਂ ਤੇ ਵੀ ਗਹਿਰਾ ਅਸਰ ਪਊਗਾ?
ਹਾਂ, ਸਾਡਾ ਇਹ ਹੈ ਵੀ ਅਸੀਂ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣੀ ਚਾਹੁੰਦੇ ਹਾਂ ਆਪਣੀ ਕਿ ਸਾਡੇ ਬੰਦੀ ਸਿੰਘ ਰਿਹਾ ਕੀਤੇ ਜਾਣ ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ। ਪਰ ਅੰਨ੍ਹੀਆਂ ਬੋਲੀਆਂ ਸਰਕਾਰਾਂ ਨੇ, ਜਿਹੜਾ ਭਗਵੰਤ ਹੈ ਉਹ ਵੀ ਦੂਜਾ ਪਿਓ ਦਾ ਪੁੱਤਰ ਬਣਿਆ ਫਿਰਦਾ। ਆਸ ਤਾਂ ਸਾਨੂੰ ਕਿਸੇ ਸਰਕਾਰ ਤੇ ਨਹੀਂ ਹੈਗੀ। ਇਹਦਾ ਅਕਾਲ ਪੁਰਖ ਨੇ ਕਲਾ ਵਰਤਾਉਣੀ ਹੈ, ਫੇਰ ਚੜ੍ਹਦੀ ਕਲਾ ਹੋਣੀ ਹੈ।
ਠੀਕ ਹੈ।
ਪਰ ਇੱਕ ਦਿਨ ਜਿਹੜੀ ਚੀਜ਼ ਦੀ ਨਿਉਂ ਧਰੀ ਜਾਵੇ, ਉਹ ਇਮਾਰਤ ਬਣ ਕੇ ਹੀ ਰਹਿੰਦੀ ਹੈ। ਖਾਲਿਸਤਾਨ ਦਾ ਨੀਂਹ ਪੱਥਰ।